ਨਾਲ ਪੰਜਾਬ ਕੈਬਨਟ ਦੀ ਅਹਿਮ ਮੀਟਿੰਗ ਅੱਜ ਚੰਡੀਗੜ੍ਹ ਵਿਖੇ ਮੁੱਖ ਮੰਤਰੀ ਦੀ ਰਿਹائش ਤੇ ਕੀਤੀ ਜਾਵੇਗੀ ਇਸ ਮੀਟਿੰਗ ਦੇ ਵਿੱਚ ਹੜ੍ਹ ਨੀਵਾ ਸੰਬੰਧੀ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਵੇਗੀ ਇਸ ਤੋਂ ਇਲਾਵਾ 26 ਤਰੀਕ ਤੋਂ ਸ਼ੁਰੂ ਹੋਣ ਵਾਲੇ ਵਿਧਾਨ ਸਭਾ ਦੇ ਖਾਸ ਸੈਸ਼ਨ ਨੂੰ ਲੈ ਕੇ ਵੀ ਇਸ ਮੀਟਿੰਗ ਦੇ ਵਿੱਚ ਵਿਚਾਰ ਚਰਚਾਵਾਂ ਹੋਣਗੀਆਂ ਤੁਹਾਨੂੰ ਦੱਸ ਦਿਆਂ ਕਿ ਸੂਬਾ ਸਰਕਾਰ ਨੇ ਹੜ੍ਹਾਂ ਦੀਆਂ ਸਥਿਤੀਆਂ ਦੇ ਨਾਲ ਨਜਿੱਠਣ ਦੇ ਲਈ 26 ਤੋਂ ਲੈ ਕੇ 29 ਸਤੰਬਰ ਤੱਕ ਵਿਧਾਨ ਸਭਾ ਦੇ ਖਾਸ ਸੈਸ਼ਨ ਨੂੰ ਬੁਲਾਇਆ ਹੈ सीएम भगवंत मान ਦੇ ਵੱਲੋਂ ਅੱਜ 24 ਸਤੰਬਰ ਨੂੰ ਸੈਸ਼ਨ ਤੋਂ ਪਹਿਲਾਂ ਇੱਕ ਕੈਬਨਿਟ ਮੀਟਿੰਗ ਬੁਲਾਈ ਗਈ ਹੈ ਕੈਬਨਿਟ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਨਿਵਾਸ ਥਾਂ ਤੇ ਮੀਟਿੰਗ ਰੱਖੀ ਗਈ ਹੈ ਹੜ੍ਹਾਂ ਦੇ ਨੁਕਸਾਨ ਦੀ ਪਰਪਾਈ ਦੇ ਲਈ ਬਣਾਏ ਗਏ ਨਿਯਮਾਂ ਨੂੰ ਮਨਜ਼ੂਰੀ ਦੇ ਲਈ ਵਿਧਾਨ ਸਭਾ ਦੇ ਖਾਸ ਸੈਸ਼ਨ ਦੇ ਵਿੱਚ ਆ ਗੱਲਬਾਤ ਕੀਤੀ ਜਾਵੇਗੀ ਇਸ ਸੰਬੰਧੀ ਖਾਸ ਸੈਸ਼ਨ ਦੇ ਵਿੱਚ ਕਈ ਪ੍ਰਸਤਾਵ ਵੀ ਪੇਸ਼ ਕੀਤੇ ਜਾਣਗੇ ਇਸ ਸੰਬੰਧੀ ਸੂਬਾ ਸਰਕਾਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਹੈ ਅੱਜ ਦੁਪਹਿਰ 12 ਵਜੇ ਤੱਕ ਇਹ ਮੀਟਿੰਗ ਸ਼ੁਰੂ ਹੋਣ ਦੀ ਸੰਭਾਵਨਾ ਦਿਤਾਈ ਗਈ ਹੈ। ਇਸ ਮੀਟਿੰਗ ਦੇ ਵਿੱਚ ਸੂਬਾ ਸਰਕਾਰ ਦੇ ਕੈਬਨਿਟ ਮੰਤਰੀ ਤੇ ਵਿਧਾਇਕ ਮੌਜੂਦ ਹੋਣਗੇ। ਤੁਹਾਨੂੰ ਦੱਸ ਦਈਏ ਵਿਧਾਨ ਸਭਾ ਸੈਸ਼ਨ 24 ਤਰੀਕ ਤੋਂ ਲੈ ਕੇ 29 ਸਤੰਬਰ ਤੱਕ ਸੱਦਿਆ ਗਿਆ ਹੈ ਤੇ ਇਸ ਦੇ ਵਿੱਚ 27 ਅਤੇ 28 ਸਤੰਬਰ ਨੂੰ ਸ਼ਨੀਵਾਰ ਅਤੇ ਐਤਵਾਰ ਹੈ ਜਿਸ ਕਾਰਨ ਇਹਨਾਂ ਦੋ ਦਿਨਾਂ ਦੇ ਵਿੱਚ ਜਨਤਕ ਛੁੱਟੀਆਂ ਰਹਿਣਗੀਆਂ ਤੇ ਇਸ ਤੋਂ ਇਲਾਵਾ ਅਸਲ ਦੇ ਵਿੱਚ ਇਹ ਸੈਸ਼ਨ ਦੋ ਦਿਨਾਂ ਦਾ ਹੀ ਹੈ। ਤੇ ਉਧਰ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਐਮਪੀ ਮੀਤ ਹੇਰ ਦੇ ਵੱਲੋਂ ਮੁੱਖ ਮੰਤਰੀ ਵੱਲੋਂ ਸ਼ੁਰੂ ਕੀਤੀ ਗਈ 10 ਲੱਖ ਰੁਪਏ ਦੀ ਬੀਮਾ ਯੋਜਨਾ ਦੇ ਸੰਬੰਧ ਦੇ ਵਿੱਚ ਆਪਣਾ ਪ੍ਰतिकਰਮ ਜ਼ਾਹਿਰ ਕੀਤਾ ਗਿਆ। ਉਹਨਾਂ ਕਿਹਾ ਕਿ ਮੁੱਖ ਮੰਤਰੀ ਵੱਲੋਂ ਸ਼ੁਰੂ ਕੀਤੀ ਗਈ ਸਿਹਤ ਸੰਬੰਧੀ ਇਹ ਸਕੀਮ ਬੇਹੱਦ ਸ਼ਲਾਘਾਯੋਗ ਫੈਸਲਾ ਹੈ ਜਿਸ ਦਾ ਰਜਿਸਟ੍ਰੇਸ਼ਨ ਸਰਕਾਰ ਦੇ ਵੱਲੋਂ ਕੈਂਪਾਂ ਦੇ ਰੂਪ ਦੇ ਵਿੱਚ ਕੀਤਾ ਜਾ ਰਿਹਾ ਤੇ ਬਰਨਾਲਾ ਤੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇਸ ਦੇ ਕੈਂਪ ਲਗਾ ਕੇ ਸਭ ਤੋਂ ਪਹਿਲਾਂ ਇਸ ਮਹਿੰਦੀ ਸ਼ੁਰੂਆਤ ਕੀਤੀ ਗਈ ਹੈ। ਉਹਨਾਂ ਇਸ ਮਹਿੰਮ ਨੂੰ ਲੋਕਪੱਖੀ ਮੁਹਿੰਦ ਦਸਿਆ ਅਤੇ ਪੰਜਾਬ ਸਰਕਾਰ ਦਾ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਇਸ ਸਕੀਮ ਦੇ ਲਈ ਧੰਨਵਾਦ ਕੀਤਾ ਹੈ। ਦੇਖੋ ਜੀ ਬਹੁਤ ਛਲਾਗਾਜੋਗ ਫੈਸਲਾ ਜੋ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸਾਹਿਬ ਨੇ ਕੀਤਾ ਕਿ 10 ਲੱਖ ਰੁਪਏ ਤੱਕ ਹਰ ਇੱਕ ਪਰਿਵਾਰ ਨੂੰ ਜਿਹੜਾ ਇਲਾਜ ਹੈ ਉਹ ਮੁਫਤ ਮਿਲਣਾ। ਤੁਸੀਂ ਦੇਖੋ ਵੀ ਜਦੋਂ ਬਿਜਲੀ ਵਾਲਾ ਕੀਤਾ ਸੀ ਤਾਂ ਉਦੋਂ ਵੀ ਇਹ ਇੱਕ ਬੜਾ ਵੱਡਾ ਫੈਸਲਾ ਸੀ ਕਿ ਬਿਨਾਂ ਪੱਖਪਾਤ ਤੋਂ ਚਾਹੇ ਕੋਈ ਅਮੀਰ ਹੈ ਗਰੀਬ ਹੈ ਲਾ ਵੱਡਿਆਂ ਸਭ ਨੂੰ ਇਹ ਸਹੂਲਤ ਦਿੱਤੀ ਗਈ ਕਿ ਮੁਫਤ ਜਿਹੜੀ 600 ਯੂਨਟ ਬਿਜਲੀ ਉਹ ਦਿੱਤੀ ਗਈ ਤੇ ਜਿਹਦਾ ਅੱਜ ਪੰਜਾਬ ਚ ਹਰ ਇੱਕ ਪਰਿਵਾਰ ਨੂੰ ਫਾਇਦਾ ਹੁੰਦਾ ਹੈਗਾ ਮਤਲਬ ਕਿ ਵੀ 90% ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਉਂਦੇ ਆ ਤੇ ਆਈ ਮਤਲਬ ਕਿ ਇਹ ਉਸ ਤੋਂ ਵੀ ਮੈਂ ਸਮਝਦਾ ਇੱਕ ਵੱਡਾ ਫੈਸਲਾ ਹੈ ਕਿ ਭਾਵੇਂ ਕੋਈ ਗਰੀਬ ਹੈ ਅਮੀਰ ਹੈ ਜਿਹੜਾ ਪੰਜਾਬ ਦਾ ਰਹਿਣ ਵਾਲਾ ਹੈ ਹਰ ਇੱਕ ਨੂੰ 10 ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਉਹ ਮੁਫਤ ਮਿਲੇਗਾ ਅੱਜ ਇਹਦੀ ਰਜਿਸਟ੍ਰੇਸ਼ਨ ਤਰੰਤ ਤਰ ਜਿਲੇ ਚੋਂ ਸ਼ੁਰੂ ਹੋਈ ਹੈ ਮੈਂ ਪੰਜਾਬ ਦੇ ਲੋਕਾਂ ਨੂੰ ਵਧਾਈ ਦੇਣਾ ਤੇ ਮੈਂ ਸਾਰਿਆਂ ਨੂੰ ਕਹੂੰਗਾ ਕਿ ਸਾਰੇ ਜਾ ਕੇ ਆਪਣੇ ਪਰਿਵਾਰ ਲਈ ਆਪਣੇ ਬੱਚਿਆਂ ਲਈ ਬਜ਼ੁਰਗਾਂ ਲਈ ਵੱਡੀ ਤੋਂ ਵੱਡੀ ਗਿਣਤੀ ਚ ਇਹਨੂੰ ਰਜਿਸਟਰ ਕਰਵਾਓ ਕਿਉਂਕਿ ਕਿ ਬਹੁਤ ਵੱਡਾ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਤੇ ਆਉਣ ਵਾਲੇ ਦਿਨਾਂ ਚ ਇਹ ਸਾਰੇ ਪੰਜਾਬ ਦੇ ਵਿੱਚ ਲਾਗੂ ਹੋਣਾ ਹੈ ਕੈਬਨਿਟ ਮੰਤਰੀ ਸੰਜੀਵ ਅਰੋੜਾ ਵੱਲੋਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਮਾਲੀ امداد ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਇਸ ਪ੍ਰੈਸ ਕਾਨਫਰੰਸ ਵਿੱਚ ਉਹਨਾਂ ਵੱਲੋਂ ਸਮਰੱਥ ਪੰਜਾਬੀ ਭਾਈਚਾਰੇ ਨੂੰ ਹੜ੍ਹ ਪ੍ਰਭਾਵਿਤ ਪੰਜਾਬ ਦੀ ਆਰਥਿਕ ਮਦਦ ਕਰਨ ਦੀ ਅਪੀਲ ਕੀਤੀ ਗਈ ਹੈ ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਕਿਹਾ ਹੈ ਕਿ 2300 ਪਿੰਡ ਅਤੇ 20 ਲੱਖ ਲੋਕ ਪ੍ਰਭਾਵਿਤ ਹੋਏ ਨੇ 5 ਲੱਖ ਏਕੜ ਜ਼ਮੀਨ ਨੁਕਸਾਨੀ ਗਈ ਹੈ 56 ਪੰਜਾਬੀਆਂ ਦੀ ਮੌਤ ਹੋਈ ਹੈ ਇਸ ਦੌਰਾਨ 7 ਲੱਖ ਲੋਕ ਬੇਕਾਰ ਹੋਏ ਨੇ ਜਿਨ੍ਹਾਂ ਵਿੱਚੋਂ 3200 ਸਕੂਲ ਅਤੇ 19 ਕਾਲਜ ਪ੍ਰਭਾਵਿਤ ਹੋਏ ਨੇ 1400 ਸਿਹਤ ਵਿਭਾਗ ਦੀਆਂ ਇਮਾਰਤਾਂ ਹਸਪਤਾਲ ਡਿਸਪੈਂਸਰੀਆਂ 8500 ਕਿਲੋਮੀਟਰ ਸੜਕਾਂ ਨੂੰ ਵੀ ਨੁਕਸਾਨ ਪਹੁੰਚਿਆ 2500 ਛੋਟੇ ਅਤੇ ਵੱਡੇ ਪੁਲ ਵੀ ਨੁਕਸਾਨੇ ਗਏ ਨੇ ਉਹਨਾਂ ਕਹਿੰਦੇ ਕਿ ਇਸ ਦੇ ਲਈ ਸੂਬਾ ਸਰਕਾਰ ਨੂੰ ਇਸ ਇਨਫਰਾਸਟ੍ਰਕਚਰ ਨੂੰ ਦੁਬਾਰਾ ਤੋਂ ਬਣਾਉਣ ਦੇ ਲਈ ਪੈਸੇ ਦੀ ਜ਼ਰੂਰਤ ਹੈ ਜਿਸ ਦਾ ਅਨੁਮਾਨ 14000 ਕਰੋੜ ਰੁਪਏ ਤੱਕ ਲਗਾਇਆ ਗਿਆ ਹੈ ਜਿਹੜੇ ਅੱਜ ਡਸ ਲਿਸਟ ਭਰਾ ਦੇ ਕੇ ਗਏ ਐ ਮੈਂ ਉਹਨਾਂ ਦਾ ਤੁਹਾਨੂੰ ਕੁਝ ਨਾਮ ਤੇ ਵੀਰਵਾ ਦੱਸਣਾ ਚਾਹੁੰਦਾ ਇੱਕ ਤਾਂ ਮੈਂ ਆਪਣੇ ਮਦਰ ਫਾਦਰ ਦੇ ਨਾਮ ਦੀ ਚੈਰੀਟੇਬਲ ਟਰਸਟ ਬਣਾਈ ਹੋਈ ਐ ਜਿਹੜੀ ਕਿ ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਐ ਉਹਦੇ ਵਿੱਚੋਂ ਮੈਂ 50 ਲੱਖ ਰੁਪਇਆ ਕ੍ਰਿਸ਼ਨਾ ਪ੍ਰਾਨ ਕੈਂਸਰ ਚੈਰੀਟੇਬਲ ਟਰਸਟ ਐ ਉਨ੍ਹਾਂ ਦੇ ਨਾਮ ਤੇ ਬਣਾਈ ਹੈ 50 ਲੱਖ ਰੁਪਏ ਉਹਦੇ ਤੋਂ ਮੈਂ ਕੰਟਰੀਬਿਊਟ ਕੀਤਾ ਪਰਸਨਲੀ ਫਿਰ ਮੋਂਟੇ ਕਾਰਲੋ ਗਰੁੱਪ ਹੈ ਨਾਹਰ ਵਾਲੇ ਕਮਲ ਉਸ ਵਾਲ ਉਹ ਆਏ ਸੀ 1 ਕਰੋੜ ਰੁਪਏ ਉਹ ਦੇ ਕੇ ਗਏ ਆ ਹੈਪੀ ਫੋਰਜਿੰਗ ਪਿੱਛੇ ਐਸੇ ਤੁਹਾਨੂੰ ਪਤਾ ਉਹਨਾਂ ਨੇ ਉਹ ਵੀ ਅਨਾਉਂਸ ਕੀਤੀ ਸੀ ਆਪਣੀ ਇਨਵੈਸਟਮੈਂਟ ਵੀ ਅਨਾਉਂਸ ਕਰਕੇ ਗਏ ਆ ਉਹਨਾਂ ਨੂੰ ਮੈਂ ਰਿਕਵੈਸਟ ਕੀਤੀ ਉਹਨਾਂ ਦੀ ਡਾਇਰੈਕਟਰ ਮੇਗਾ ਗਰਗਾਈ ਸੀ ਕਰੋੜ ਰੁਪਏ ਉਹ ਦੇ ਗਈ ਆ ਉਸ ਤੋਂ ਬਾਅਦ ਸੀਗਲ ਇੰਡੀਆ ਹੈ ਤੇ ਆਪਣੇ ਕਾਫੀ ਰੂਡਸ ਬਣਾਉਂਦੇ ਆ ਲਿਸਟਡ ਕੰਪਨੀ ਹੈ ਲੁਧਿਆਣੇ ਦੇ ਹੀ ਹੈ ਇਹਨਾਂ ਨੂੰ ਰਿਕੁਐਸਟ ਕੀਤੀ 50 ਲੱਖ ਰੁਪਏ ਇਹ ਦੇ ਕੇ ਗਏ ਆ ਟਰਾਈਡੈਂਟ ਗਰੁੱਪ ਆਪਣੇ ਰਜਿੰਦਰ ਗੁਪਤਾ ਜੀ ਦਾ 50 ਲੱਖ ਰੁਪਏ ਇਹ ਦੇ ਕੇ ਗਏ ਆ ਇੱਕ ਵਰਤਮਾਨ ਸਪਿਨਿੰਗ ਮਿਲ ਐਸਪੀ ਉਸਵਾਲ ਜੀ 50 ਲੱਖ ਹੀ ਇਹਨਾਂ ਨੇ ਕੰਟ੍ਰਿਬਿਊਟ ਕੀਤਾ ਪਿਕ ਆਕਟਿਵ ਅਪਰਲ ਹੈ ਲੋਦੇਾਨੇ ਦੀ 50 ਲੱਖੀ ਉਹਨਾਂ ਨੇ ਦਿੱਤਾ ਉਹ 15 ਲੱਖ ਦਾ ਚੈੱਕ ਦੇ ਕੇ ਗਏ ਤੇ 35 ਲੱਖ ਦੇ ਅਪੈਰਲ ਆਲਰੇਡੀ ਭੇਜ ਚੁੱਕੇ ਆ ਜਿੱਥੇ-ਜਿੱਥੇ ਲੋੜ ਸੀਗੀ ਆਪਣੇ ਗਾਰਮੈਂਟ ਭੇਜ ਚੁੱਕੇ ਆ ਸੀਨੀਅਰ ਅਕਾਲੀ ਆਗੂ ਵਿਕਰਮ ਸਿੰਘ ਮਜੀਠੀਆ ਨੇ 31 ਜੁਲਾਈ ਨੂੰ ਦਰਜ ਕੀਤੀ ਗਈ ਐਫ ਆਈ ਆਰ ਦੇ ਵਿੱਚ ਅਗਾਊ ਜ਼ਮਾਨਤ ਲਈ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ ਹਾਈ ਕੋਰਟ ਦੇ ਜਸਟਿਸ ਤ੍ਰਿਭੂਵਨ ਦਈਆ ਨੇ ਕੋਈ ਰਾਹਤ ਨਾ ਦਿੰਦੇ ਹੋਏ ਸੁਣਵਾਈ ਉਤੀ 29 ਸਤੰਬਰ ਤੱਕ ਮੁਲਤਵੀ ਕਰ ਦਿੱਤੀ ਹੈ। ਸੁ ਮੰਗਲਵਾਰ ਨੂੰ ਅਦਾਲਤ ਦੇ ਹੁਕਮਾਂ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਇਸ ਮਾਮਲੇ ਦੇ ਵਿੱਚ ਸਟੇਟਸ ਰਿਪੋਰਟ ਦਾਰ ਕਰੀਤੀ ਗਈ ਸੀ। ਆਮਦਨ ਤੋਂ ਬਾਅਦ ਜਾਇਦਾਦ ਦੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਤੋਂ ਬਾਅਦ ਉਨ੍ਹਾਂ ਖਿਲਾਫ ਇੱਕ ਨਵੀਂ ਐਫ ਆਈ ਆਰ ਦਰਜ ਕੀਤੀ ਗਈ ਸੀ। ਇਸ ਵਾਰ ਉਨ੍ਹਾਂ ਤੇ ਬਿਜ਼ਨਸ ਵਿਭਾਗ ਦੀ ਛਾਪੇਮਾਰੀ ਦੌਰਾਨ ਸਰਕਾਰੀ ਕੰਮਾਂ ਦੇ ਵਿੱਚ ਰੁਕਾਵਟ ਪਾਉਣ ਦੇ ਗੰਭੀਰ ਇਲਜ਼ਾਮ ਲੱਗੇ ਸਨ। ਸੋ 29 ਜੂਨ 2025 ਨੂੰ ਪੰਜਾਬ ਬਿਜ਼ਨਸ ਬਿਊਰੋ ਨੇ ਮਜੀਠੀਆ ਦੇ ਅੰਮ੍ਰਿਤਸਰ ਸਥਿਤ ਰਿਹਾਇਸ਼ਤ ਸਮੇਤ ਪੰਜਾਬ ਦੇ ਵਿੱਚ 25 ਥਾਵਾਂ ਤੇ ਛਾਪੇਮਾਰੀ ਕੀਤੀ ਸੀ ਇਸ ਦੌਰਾਨ ਮਜੀਠੀਆ ਨੂੰ ਆਮਦਨ ਤੋਂ ਵੱਧ ਸੰਪਤੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਛਾਪੇਮੰਦੀ ਮਾਰੀ ਦੀ ਕੁਝ ਫੁਟੇਜ ਇੰਟਰਨੈਟ ਤੇ ਵਾਇਰਲ ਹੋਈ ਸੀ ਜਿਸ ਵਿੱਚ ਮਜੀਠੀਆ ਤੇ ਉਹਨਾਂ ਦੀ ਪਤਨੀ ਵਿਧਾਇਕ ਗਨੀਵ ਕੌਰ ਮਜੀਠੀਆ ਬਿਜ਼ਨਸ ਅਧਿਕਾਰੀਆਂ ਦੇ ਨਾਲ ਤਿੱਖੀ ਬਹਿਸ ਕਰਦੇ ਹੋਏ ਦਿਖਾਈ ਦੇ ਰਹੇ ਸਨ ਉਹਨਾਂ ਨੇ ਅਧਿਕਾਰੀਆਂ ਤੇ ਬਿਨਾ ਕਿਸੇ ਨੋਟਿਸ ਦੇ ਉਹਨਾਂ ਦੇ ਘਰ ਵਿੱਚ ਦਾਖਲ ਹੋਣਾ ਤੇ ਉਹਨਾਂ ਦੇ ਬੱਚਿਆਂ ਨੂੰ ਡਰਾਉਣ ਧਮਕਾਉਣ ਦੇ ਇਲਜ਼ਾਮ ਵੀ ਲਗਾਏ ਸਨ ਜ਼ਿਕਰ ਇਹ ਹੋ ਗਿਆ ਕਿ ਆਮਦਨ ਤੋਂ ਬਾਅਦ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਹੈ ਇਸ ਮਾਮਲੇ ਵਿੱਚ ਅਤੇ ਉਸ ਮਾਮਲੇ ਦੇ ਵਿੱਚ ਵੀ ਰੈਗੂਲਰ ਜ਼ਮਾਨਤ ਦੀ ਮੰਗ ਕੀਤੀ ਗਈ ਹੈ ਮਜੀਠੀਆ ਨੇ ਨਵੀਂ ਐਫ ਆਈ ਆਰ ਦੇ ਵਿੱਚ ਅਗਾਊਂ ਜ਼ਮਾਨਤ ਦੀ ਮੰਗ ਕੀਤੀ ਹੈ ਕਿਉਂਕਿ ਸੰਭਾਵਨਾ ਹੈ ਕਿ ਜੇਕਰ ਉਹਨਾਂ ਨੂੰ ਆਮਦਨ ਤੋਂ ਬਾਅਦ ਜਾਇਦਾਦ ਦੇ ਮਾਮਲੇ ਦੇ ਵਿੱਚ ਜ਼ਮਾਨਤ ਮਿਲ ਜਾਂਦੀ ਹੈ ਤਾਂ ਪੁਲਿਸ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਇੱਕ ਵਾਰ ਫਿਰ ਤੋਂ ਗ੍ਰਫਤਾਰ ਕਰ ਸਕਦੀ ਹੈ ਸੂਬੇ ਦੇ ਵਿੱਚ ਹੜ੍ਹਾਂ ਤੋਂ ਉੱਗਣ ਤੋਂ ਬਾਅਦ ਲਗਾਤਾਰ ਵਿਕਾਸ ਕੰਮ ਵੀ ਕੀਤੇ ਜਾ ਰਹੇ ਨੇ ਪਠਾਨਕੋਟ ਦੇ ਵਿੱਚ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਦੇ ਵੱਲੋਂ ਵਿਕਾਸ ਕੰਮਾਂ ਦੀ ਸ਼ੁਰੂਆਤ ਕਰਵਾਈ ਗਈ ਹੈ ਇਸ ਮੌਕੇ ਗੱਲਬਾਤ ਕਰਦੇ ਹਨ ਲਾਲਚੰਦ ਕਟਾਰੂ ਚੱਕ ਨੇ ਕਿਹਾ ਹੈ ਕਿ ਪੰਜਾਬ ਦੇ ਵਿੱਚ ਮਾਝਾ ਮਾਲਵਾ ਤੇ ਦੁਆਬਾ ਖੇਤਰਾਂ ਦੇ ਵਿੱਚ ਹੜ੍ਹਾਂ ਨੇ ਮਾਰ ਪਾਈ ਆ ਪਰ ਇਸ ਦੇ ਬਾਵਜੂਦ ਪੰਜਾਬੀ ਮੋੜ ਤੋਂ ਉੱਠ ਕੇ ਖੜੇ ਹੋਏ ਨੇ ਅਤੇ ਵਿਕਾਸ ਕੰਮ ਮੋੜ ਤੋਂ ਸਰਕਾਰ ਦੇ ਵੱਲੋਂ ਤਰਜੀਹ ਦੇ ਆਧਾਰ ਤੇ ਕੀਤੇ ਜਾ ਰਹੇ ਨੇ ਇਹ ਤੇ ਪਿਛਲਾ ਸਮਾਂ ਸਾਰੇ ਪੰਜਾਬ ਦਾ ਹੜ੍ਹਾਂ ਚ ਬੀਤਿਆ ਸਾਡੀਆਂ ਕਾਫੀ ਵੱਡੀਆਂ ਮੁਸ਼ਕਲਾਂ ਚੋਂ ਪੰਜਾਬੀ ਨਿਕਲੇ ਨੇ ਚਾਹੇ ਉਹ ਮਾਝਾ ਦਾ ਹਿੱਸਾ ਹੋਵੇ ਮਾਲਵਾ ਦੁਆਬਾ ਸਾਰਾ ਹੀ ਔਰ ਹੜ੍ਹਾਂ ਨੇ ਕਾਫੀ ਵੱਡਾ ਨੁਕਸਾਨ ਵੀ ਕੀਤਾ ਪੰਜਾਬ ਦਾ ਪਰ ਪੰਜਾਬ ਦੇ ਲੋਕ ਆ ਪੰਜਾਬ ਦੀ ਮਿੱਟੀ ਚ ਬਹੁਤ ਵੱਡੀ ਤਾਕਤ ਆਗੀ ਇੱਥੇ ਹਮੇਸ਼ਾ ਲੋਕ ਡੇਕ ਕੇ ਉੱਠਣ ਦੀ ਕਪੈਸਿਟੀ ਰੱਖਦੇ ਆ ਔਰ ਇਹ ਗੁਰੂਆਂ ਦੀ ਧਰਤੀ ਆ ਕ੍ਰਾਂਤੀਕਾਰੀ ਯੋਧਿਆਂ ਦੀ ਧਰਤੀ ਆ ਭਾਵੇਂ ਹੜ੍ਹਾਂ ਨੇ ਕਾਫੀ ਵੱਡਾ ਨੁਕਸਾਨ ਕੀਤਾ ਪਰ ਫਿਰ ਵੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਜਿਹੜੇ ਵਿਕਾਸ ਦੇ ਕਾਜ ਨੇ ਉਹਨਾਂ ਦੇ ਲਈ ਖੁੱਲੇ ਮਾਨਾ ਫੰਡ ਦੇ ਰਿਆ ਸੋ ਮੇਰਾ ਅੱਜ ਇੱਕ ਹੋਰ ਰੋਡ ਜਿਹੜਾ ਗੁਰਦੁਆਰਾ ਸ੍ਰੀ ਵਾਟਸਾਪ ਤੋਂ ਅ ਸੁਰੂ ਕਰਕੇ ਤੇ ਸਕਾਲਗੜ ਤੱਕ ਜਾਂਦਾ ਲਗਭਗ 2.5 ਕਿਲੋਮੀਟਰ ਦਾ ਇਹ ਜਿਹੜਾ ਰੋਡ ਹੈ ਇਹ 60 ਲੱਖ ਰੁਪਏ ਦੀ ਲਾਗਤ ਦੇ ਨਾਲ ਅੱਜ ਉਹਦੇ ਨਿਰਮਾਣ ਕਾਰਜ ਦਾ ਆਰੰਭ ਕੀਤਾ ਸੋ ਸਮੁੱਚੇ ਪਿੰਡ ਵਾਸੀਆਂ ਨੂੰ ਇਥੋਂ ਦੀ ਪੰਚਾਇਤ ਨੂੰ ਸਾਰੇ ਲੋਕਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਸੋ। ਰੇਲਵੇ ਨੇ ਪੰਜਾਬ ਨੂੰ ਇੱਕ ਵੱਡਾ ਤੋਹਫਾ ਦਿੱਤਾ ਹੈ। ਲੰਬੇ ਸਮੇਂ ਤੋਂ ਉਡੀਕੀ ਜਾ ਰਹੀ ਰਾਜਪੁਰਾ-ਮੋਹਾਲੀ ਨਵੀਂ ਰੇਲਵੇ ਲਾਈਨ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਇਸ ਤੋਂ ਇਲਾਵਾ ਫਿਰੋਜ਼ਪੁਰ ਤੋਂ ਲੈ ਕੇ ਦਿੱਲੀ ਤੱਕ ਇੱਕ ਨਵੀਂ ਬੰਦੇ ਭਾਰਤ ਰੇਲ ਗੱਡੀ ਦਾ ਵੀ ਐਲਾਨ ਕੀਤਾ ਗਿਆ ਹੈ। ਰਾਜਪੁਰਾ-ਮੋਹਾਲੀ ਨਵੀਂ ਲਾਈਨ 18 ਕਿਲੋਮੀਟਰ ਲੰਬੀ ਹੈ ਤੇ ਇਸ ਤੇ ਲਗਭਗ 443 ਕਰੋੜ ਰੁਪਏ ਦੀ ਲਾਗਤ ਆਵੇਗੀ। ਇਸ ਰੇਲਵੇ ਲਾਈਨ ਦੇ ਨਿਰਮਾਣ ਦੇ ਨਾਲ ਚੰਡੀਗੜ੍ਹ ਸਮੇਤ ਸਾਰੇ ਪੰਜਾਬ ਨੂੰ ਫਾਇਦਾ ਹੋਵੇਗਾ। ਰਾਜਪੁਰਾ ਲਾਈਨ ਦੇ ਨਾਲ ਸਰਹੰਦ ਲੁਧਿਆਣਾ ਜਲੰਧਰ ਹੋਰ ਰਾਜਾਂ ਦੀ ਯਾਤਰਾ ਵੀ ਆਸਾਨ ਹੋਵੇਗੀ ਪ੍ਰੋਜੈਕਟ ਦੇ ਲਈ 3 ਸਾਲਾਂ ਦੀ ਸਮਾਂ ਸੀਮਾ ਨਿਰਧਾਰਿਤ ਕੀਤੀ ਗਈ ਹੈ ਕੇਂਦਰੀ ਮੰਤਰੀ ਅਸ਼wini ਵੈਸ਼ਨਵ ਨੇ ਦੱਸਿਆ ਕਿ ਰਾਜ ਸਰਕਾਰ ਵੀ ਇਸ ਪ੍ਰੋਜੈਕਟ ਦਾ ਪੂਰਾ ਸਮਰਥਨ ਕਰੇਗੀ ਕਿਉਂਕਿ ਅਜੇ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ ਕੇਂਦਰੀ ਮੰਤਰੀ ਅਸ਼wini ਵੈਸ਼ਨਵ ਨੇ ਕਿਹਾ ਕਿ ਵੰਦੇ ਭਾਰਤ ਰੇਲ ਗੱਡੀ ਫਿਰੋਜ਼ਪੁਰ ਸ਼ੌਣੀ ਤੋਂ ਚੱਲੇਗੀ ਅਤੇ ਬਠਿੰਡਾ ਧੂਰੀ ਪਟਿਆਲਾ ਅੰਮਾਣਾ ਅੰਬਾਲਾ ਸ਼ਾਉਣੀ ਕੁਰਕਸ਼ੇਤਰ ਤੇ ਪਾਣੀਪਤ ਤੋਂ ਹੁੰਦੇ ਹੋਏ ਦਿੱਲੀ ਪਹੁੰਚੇਗੀ ਇਸ 486 ਕਿਲੋਮੀਟਰ ਦੀ ਯਾਤਰਾ ਦੇ ਵਿੱਚ 6 ਘੰਟੇ 40 ਮਿੰਟ ਲੱਗਣਗੇ ਇਹ ਟ੍ਰੇਨ ਬੁੱਧਵਾਰ ਨੂੰ ਛੱਡ ਕੇ ਹਫ਼ਤੇ ਦੇ ਵਿੱਚ 6 ਦਿਨ ਚੱਲਿਆ ਕਰੇਗੀ ਦੇਖੋ ਸਭ ਤੋਂ ਪਹਿਲੇ ਮੇਰੇ ਲਈ ਸਭ ਤੋਂ ਅਹਿਮ ਚੀਜ਼ ਹੈ ਵੀ ਪੰਜਾਬ ਤੇ ਪੰਜਾਬੀਆਂ ਤੇ ਮੂੰਹ ਤੇ ਖੁਸ਼ੀ ਆਉਣੀ ਚਾਹੀਦੀ ਐ ਮਸਕਰਾਣ ਆਉਣੀ ਚਾਹੀਦੀ ਐ ਇਹ ਇਸੇ ਕਰਕੇ ਇਹ ਦਫਤਰ ਇਹ ਕੁਰਸੀਆਂ ਤਦੀ ਚੰਗੀਆਂ ਲੱਗਦੀਆਂ ਜੇ ਤੁਸੀਂ ਕੁਛ ਜਿਸ ਚੀਜ਼ ਲਈ ਆਏ ਹੋ ਉਹਦਾ ਮੁੱਲ ਮੋੜਦੇ ਹੋ ਜੇ ਤੁਸੀਂ ਬਹਿ ਕੇ ਆਪਣੇ ਘਰ ਭਰਦੇ ਹੋ ਆਪਣੇ ਕੰਮ ਕਰਦੇ ਹੋ ਮੈਂ ਸਮਝਦਾ ਉਹਦਾ ਕੋਈ ਲਾਭ ਨਹੀਂ ਇਹੀ ਅੱਜ ਮੈਂ ਯਾਦ ਕਰ ਰਿਹਾ ਸੀ ਸਵੇਰੇ ਜਦੋਂ ਆਪਣੇ ਦਾਦਾ ਜੀ ਨੂੰ ਸਰਦਾਰ ਬਿਨ ਸਿੰਘ ਜੀ ਨੂੰ ਉਹੀ ਗੁੱਟਤੀ ਆ ਤੇ ਇਸੇ ਕਰਕੇ ਮੈਂ ਥੋੜੀ ਜੀ ਬਹੁਤ ਸਤਿਕਾਰਯੋਗ মিডিਆ ਬੈਠਾ ਹਾਂ ਦੇਖੋ ਇਹਦੀ ਪਹਿਲੀ ਡਿਮਾਂਡ ਜਿਹੜੀ 1960 ਤੋਂ ਸ਼ੁਰੂ ਹੋ ਗਈ ਸੀ ਜੋ ਉਸ ਤੋਂ ਬਾਅਦ ਪਹਿਲਾਂ ਕਿਉਂਕਿ ਮੈਂ ਪਹਿਲਾਂ ਵੀ ਜਿਵੇਂ ਦੱਸ ਦੇ ਕਿਹਾ ਵੀ ਪਹਿਲਾਂ ਪੈਪਸੂ ਸੂਬਾ ਸੀ ਤੇ ਪੈਪਸੂ ਦੀ ਰਾਜਧਾਨੀ ਉਹ ਪਟਿਆਲਾ ਤੱਕ ਜਿਹੜੀ ਗੱਲਬਾਤ ਸੀਗੀ ਉੱਥੇ ਤੱਕ ਹੋਈ ਉਸ ਤੋਂ ਬਾਅਦ ਪੰਜਾਬ ਹਰਿਆਣਾ ਬਣ ਗਿਆ ਹਿਮਾਚਲ ਬਣ ਗਿਆ ਤੇ ਉਹ ਕੈਪੀਟਲ ਆ ਜਿਹੜੀ ਆਪਣੀ ਚੰਡੀਗੜ੍ਹ ਬਣ ਗਈ بڑے ਰੌਲੇ ਚੰਡੀਗੜ੍ਹ ਦੇ ਅਲੱਗ-ਅਲੱਗ ਗੱਲਾਂ ਟਾਈਮ ਟੂ ਟਾਈਮ ਹੁੰਦੀਆਂ ਰਹੀਆਂ ਉਸੇ ਕਰਕੇ ਪੰਜਾਬ 'ਚ ਮਾੜਾ ਦੌਰ ਵੀ ਆਇਆ ਉਹਨੂੰ ਵੀ ਠੀਕ ਕੀਤਾ ਪਰ ਅੱਜ ਆ ਮੇਅਰ ਪਾਰਲੀਮੈਂਟ ਦਾ ਰਿਕਾਰਡ ਕੱਢ ਰਿਹਾ ਸੀ ਮਾਰਚ 12 ਨੂੰ ਸਭ ਤੋਂ ਪਹਿਲਾਂ ਉਹਦੇ ਵਿੱਚ ਰਿਕਾਰਡ ਪਾਰਲੀਮੈਂਟ ਦੇ ਵਿੱਚ ਪ੍ਰੋਫੈਸਰ ਨਰੈਣ ਚੰਦ ਪ੍ਰਸ਼ਰ ਜੀ ਇਹ ਮੈਂਬਰ ਪਾਰਲੀਮੈਂਟ ਸੀ ਤੇ 23 ਮਾਰਚ ਫਿਰ ਰੰਗਨੰਦਰ ਪਾਟਿਆ ਜੀ ਮਤਲਬ ਐ ਮੈਂ ਤੁਹਾਨੂੰ ਸਾਰੀ ਇਹ ਕਾਪੀ ਦਵਾਂਗਾ ਬੰਸਲ ਜੀ ਨੇ ਕਈ ਵਾਰ ਗੱਲ ਕੀਤੀ ਸੰਤਰਾਮ ਸਿੰਘਲਾ ਜੀ ਨੇ ਸੰਤ ਕੁਮਾਰ ਸਿੰਘਲਾ ਜੀ ਨੇ ਕੀਤੀ ਅਮਰਾਉ ਸਿੰਘ ਜੀ ਨੇ ਕੀਤੀ ਰਾਮ ਨਾਇਕ ਜੀ ਹਰੀ ਚੰਦ ਜੀ ਐਮ ਲਿਸਟਰ ਬੀ ਸੀ ਕੇ ਆਫਰ ਸ਼ਰੀਫ ਜਦੋਂ ਮੰਤਰੀ ਸੀ ਰਾਮ ਬਲਾਸ ਪਾਸਵਾਨ ਜੀ ਸੀ ਉਹਦੇ ਵਕਤਪਾਲ ਜੈਨ ਸਾਹਿਬ ਨੇ ਗੱਲ ਕੀਤੀ ਫਿਰ ਸਾਡੇ ਪਰਮਜੀਤ ਕੌਰ ਗੁਲਸ਼ਨ ਜਿਹੜੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸੀ ਉਹਨਾਂ ਨੇ ਕੀਤੀ ਇਸੇ ਤਰੀਕੇ ਨਾਲ ਸਾਰੀਆਂ ਗੱਲਾਂ ਤਕਰੀਬਨ ਜਿਹੜੀਆਂ ਐ ਬੜੀ ਜੋਰ ਨਾਲ ਪ੍ਰਨੀਤ ਕੌਰ ਜੀ ਨੇ ਜਿਹੜੇ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਨੇ ਉਹ ਗੱਲ ਕਰਦੇ ਰਹੇ ਸਾਡੇ ਸਾਨੀ ਸਾਹਿਬ ਨੇ ਬਹੁਤ ਵਾਰ ਗੱਲ ਕੀਤੀ ਸਾਡੇ ਫਿਰੋਜ਼ਪੁਰ ਤੋਂ ਮੈਂਬਰ ਪਾਰਲੀਮੈਂਟ ਰਾਜ ਸਭਾ ਸੀ ਕਟਾਰੀਆ ਸਾਹਿਬ ਇਹ ਰਾਜ ਸਭਾ ਦੀ ਜਿਵੇਂ ਗੱਲ ਕਰਾਂ ਦਰਦ ਸਾਹਿਬ ਸੀ ਉਹਨਾਂ ਨੇ ਗੱਲ ਕੀਤੀ ਤੇ ਆਨੰਦ ਸਾਹਿਬ ਸਭ ਤੋਂ ਪਹਿਲਾਂ ਆਨੰਦ ਸਾਹਿਬ ਸਾਡੇ ਪੂਰਾ ਨੌ ਉਹਨਾਂ ਦਾ ਆਨੰਦ ਸਾਹਿਬ ਦਾ ਮੈਂ ਹੁਣੇ ਹੀ ਦੇਖ ਰਿਹਾ ਸੀ ਇਸ ਵਿੱਚ ਉਹਨਾਂ ਨੇ ਵੀ ਜਿਹੜੀ ਆ ਇਹ ਪਹਿਲੀ ਵਾਰ ਜਦੋਂ ਰਾਜ ਸਭਾ 'ਚ ਉਹਨਾਂ ਨੇ ਗੱਲ ਚੱਕੀ ਤੇ ਮੈਂ ਹੈਰਾਨ ਹੋ ਗਿਆ ਵੀ ਇੰਨਾ ਚਿਹਰਾ ਜਿਹੜਾ ਉਹ ਇਸੇ ਤਰੀਕੇ ਨਾਲ ਜਿਹੜਾ ਇਹ ਕੰਮ ਚੱਲੀ ਗਿਆ ਇਸੇ ਤਰੀਕੇ ਨਾਲ ਕੰਮ ਚੱਲੀ ਗਿਆ ਮੈਂ ਤੇ ਉਧਰ ਬੀਜੇਪੀ ਦਫ਼ਤਰ ਪਟਿਆਲਾ ਦੇ ਵਿੱਚ ਬੀਜੇਪੀ ਪੰਜਾਬ ਦੇ ਜਨਰਲ ਸਕੱਤਰ ਅਨਿਲ ਸ਼ਰੀਨ ਦੇ ਵੱਲੋਂ ਇਸ ਦੇ ਨਾਲ ਹੀ ਮਹਿਲਾ ਮੋਰਚਾ ਦੀ ਪ੍ਰਧਾਨ ਸ਼੍ਰੀਮਤੀ ਜੈਨਦਰ ਕੋਰ ਦੇ ਵੱਲੋਂ ਸਾਂਝੇ ਤੌਰ ਤੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਨਿਲ ਸ਼ਰੀਨ ਨੇ ਹਾਲੀ ਦੇ ਵਿੱਚ ਜੀਐਸਟੀ ਦਰਾਂ ਦੇ ਵਿੱਚ ਕੀਤੀ ਕਟੌਤੀ ਨੂੰ ਇੱਕ ਉਦਾਹਰਨ ਇਤਿਹਾਸਿਕ ਸੁਧਾਰ ਦੱਸਿਆ ਉਹਨਾਂ ਕਿਹਾ ਕਿ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦਿੱਤੀ ਗਈ ਇਹ ਦੀਵਾਲੀ ਦਾ ਇੱਕ ਖਾਸ ਬੰਪਰ ਪੇਸ਼ਕਸ਼ ਹੈ ਉਹਨਾਂ ਨੇ ਕਿਹਾ ਕਿ ਰੋਜ਼ਾਨਾ ਵਰਤੋਂ ਦੀਆਂ ਕਈ ਵਸਤੂਆਂ ਦੇ ਵਿੱਚ ਜਿਵੇਂ ਕਿ ਕੋਸਮੈਟਿਕ ਡੇਰੀ ਉਤਪਾਦ ਬਰਤਨ ਅਤੇ ਬੇਬੀ ਉਤਪਾਦਾਂ ਦੇ ਵਿੱਚ ਟੈਕਸ 12% ਤੋਂ ਘਟਾ ਕੇ 5% ਕਰ ਦਿੱਤਾ ਗਿਆ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਸਿਹਤ بیمੇ ਜਿਸ ਤੇ ਪਹਿਲਾਂ 18% ਟੈਕਸ ਲੱਗਦਾ ਸੀ ਹੁਣ 0% ਜੀਐਸਟੀ ਦੇ ਨਾਲ ਇਸ ਨੂੰ ਪੂਰੇ ਤਰ੍ਹਾਂ ਦੇ ਨਾਲ ਟੈਕਸ ਮੁਕਤ ਕਰ ਦਿੱਤਾ ਗਿਆ ਜਦੋਂ ਅਸੀਂ ਸੱਤਾ ਪ੍ਰਾਪਤ ਕੀਤੀ ਸੀ 2014 ਦੇ ਵਿੱਚ ਦੇਸ਼ 11ਵੇਂ ਪਾਇਦੰਤੇ ਸੀਗਾ ਇਕਨੋਮਿਕ ਅੱਜ ਵਿਸ਼ਵ ਦੀ ਚੌਥੀ ਅਰਥਵਿਵਸਥਾ ਭਾਰਤ ਜਿਹੜਾ ਹੈ ਬਣ ਚੁੱਕਾ ਹੈ ਇਹਦਾ ਸ਼ਰੇਖ ਸਿੱਧੇ ਤੌਰ ਦੇ ਉੱਤੇ ਪ੍ਰਧਾਨ ਮੰਤਰੀ ਜੀ ਔਰ ਉਹਨਾਂ ਦੇ ਵਿਜ਼ਨ ਨੂੰ ਜਾਂਦਾ ਹੈ ਜਿਹਨੇ ਸਟੈਪ ਬਾਈ ਸਟੈਪ ਕਦਮ ਚੱਕਦੇ ਹੋਏ ਪਹਿਲਾਂ ਅਸੀਂ ਪੰਜਵੇਂ ਤੇ ਆਏ ਅੱਜ ਅਸੀਂ ਚੌਥੇ ਤੇ ਆਂ ਔਰ ਹੋ ਸਕਦਾ ਹੈ ਕਿ ਅਗਲੇ ਸਾਲ ਅਸੀਂ ਤੀਸਰੇ ਪਾਇਦੰਤੇ ਪਹੁੰਚ ਜਾਈਏ ਅਈ ਭਾਰਤ ਇੱਕ ਵਿਸ਼ਸ਼ਕਤੀ ਵੱਲ ਵੱਧ ਰਿਹਾ ਹੈ। ਅਸੀਂ ਇੱਕ ਆਤਮ ਨਿਰਭਰ ਭਾਰਤ ਬਣਾਉਣਾ ਚਾਹੁੰਦੇ ਆ। ਔਰ ਤੁਸੀਂ ਸਾਰਿਆਂ ਨੇ ਦੇਖਿਆ ਜਿਵੇਂ ਆਪਰੇਸ਼ਨ ਸੰਦੂਰ ਹੋਇਆ। ਅਸੀਂ ਆਪਣੇ ਦੇਸ਼ ਦੇ ਬਣਾਏ ਹਥਿਆਰਾਂ ਨੂੰ ਵਰਤਿਆ। ਜਦੋਂ ਤੁਸੀਂ ਕਿਸੇ ਦੂਸਰੇ ਦੇਸ਼ ਤੋਂ ਹਥਿਆਰ ਮੰਗਾਉਂਦੇ ਹੋ। ਉਹਦੀ ਸਪੈਸੀਫਿਕੇਸ਼ਨ ਜਿਹੜੀ ਹੈਗੇ ਨੇ ਕਾਫੀ ਹੱਦ ਤੱਕ ਜਿਹੜੀਆਂ ਹੁੰਦੀਆਂ ਨੇ। ਉਹ ਪਬਲਿਕ ਡੋਮੇਨ 'ਚ ਹੁੰਦੀਆਂ ਨੇ। ਸ਼ਮੂਸ ਅਸੀਂ ਰੂਸ ਕੋਲੋਂ ਅਮਰੀਕਾ ਕੋਲੋਂ ਯਾ ਫਰਾਂਸ ਕੋਲੋਂ ਕੋਈ ਹਥਿਆਰ ਖਰੀਦੇ ਆ ਤੇ ਦੂਜੇ ਦੇਸ਼ਾਂ ਨੂੰ ਪਤਾ ਹੁੰਦਾ ਕਿ ਇਹਦੀ ਕੀ ਮਹਾਰਤ ਹੈਗੀ ਹੈ ਕਿੰਨਾ ਕੇ ਹੈਗਾ ਠੀਕ ਹੈ ਉਸ ਇੰਪਰੂਵਮੈਂਟਸ ਕੁਝ ਕਰਾਣੇ ਆ ਅਸੀਂ ਆਪਣੇ ਲੈਵਲ ਤੇ ਉੱਤੇ ਲੇਕਿਨ ਬਾਇੰ ਲਾਰਜ ਜਿਹੜਾ ਹੈਗਾ ਉਹ ਤਾਂ ਹੁੰਦਾ ਹੈ ਲੇਕਿਨ ਅਸੀਂ ਸਾਰੇ ਜਿਹੜੇ ਆਪਣੇ ਹਥਿਆਰ ਆਪਣੇ ਦੇਸ਼ ਚ ਤੋਂ ਬਣਾਣ ਲੱਗ ਪਏ ਤੇ ਦੂਜੇ ਦੇਸ਼ਾਂ ਨੂੰ ਇਹ ਵੀ ਨਹੀਂ ਪਤਾ ਲੱਗਿਆ ਕਿ ਹਿੰਦੁਸਤਾਨ ਕੋਲ ਹੈਗਾ ਕੀ ਹੈ ਔਰ ਇਹੀ ਕਾਰਨ ਹੈ ਕਿ ਪਾਕਿਸਤਾਨ ਨੇ 1000 ਡਰੋਨ ਔਰ ਮਿਜ਼ਾਈਲ ਇੱਕੋ ਰਾਤ ਦੇ ਦਾਗੇ ਲੇਕਿਨ ਸਾਡੇ ਸਾਇੰਸ ਦਾਣਾਵਲੋ ਸਾਡੀ ਫੈਕਟ ਜਿਹੜੀਆਂ ਆਰਡਨੈਂਸ ਫੈਕਟਰੀਜ਼ ਹੈਗੀਆਂ ਨੇ ਔਰ ਇਹੋ ਜਿਹੇ ਉਪਕਰਨ ਤਿਆਰ ਕੀਤੇ ਕਿ ਇੱਕ ਵੀ ਡਰੋਨ ਔਰ ਇੱਕ ਵੀ ਪਾਕਿਸਤਾਨ ਦੀ ਮਿਜ਼ਾਈਲ ਹਿੰਦੁਸਤਾਨ ਦੀ ਧਰਤੀ ਤੇ ਸਾਬਤ ਥੱਲੇ ਨਹੀਂ ਆ ਪਾਈ ਇੱਕ ਬਹੁਤ ਵੱਡੀ ਚੀਜ਼ ਹੈ 1000 ਡਰੋਨ ਨੂੰ ਔਰ ਮਿਜ਼ਾਈਲਸ ਨੂੰ ਤੁਸੀਂ ਅਸਮਾਨ ਦੇ ਵਿੱਚ ਖਤਮ ਕਰਦੇ ਹੋ ਯੋ ਵੀ ਕੋਰ ਹੱਦੇ ਵਿੱਚ ਔਰ ਇਹ ਤਾਂ ਹੀ ਹੋ ਪਾਇਆ ਜਦੋਂ ਹਿੰਦੁਸਤਾਨ ਜਿਹੜਾ ਹੈਗਾ ਸਾਡਾ ਭਾਰਤ ਜਿਹੜਾ ਹੈਗਾ ਆਤਮ ਨਿਰਭਰ ਬਣ ਪਾਇਆ ਇਹਨਾਂ ਚੀਜ਼ਾਂ ਅਜੇ ਬਹੁਤ ਕੁਝ ਕਰਨਾ ਰਹਿੰਦਾ ਹੈ ਉਸ ਦੇ ਵਾਸਤੇ ਸਾਨੂੰ ਸਹਿਯੋਗ ਕਰਨ ਦੀ ਲੋੜ ਹੈ ਅੱਜ ਜਿਹੜੇ ਘੁੜਕੀਆਂ ਵਟਦੇ ਨੇ ਅਮਰੀਕਾ ਵਰਗੇ ਮੈਂ ਟੈਰਿਫ ਲਗਾ ਦਾਂਗਾ ਮੈਂ ਇਹ ਕਰ ਦਿਆਂਗਾ ਹਿੰਦੁਸਤਾਨ ਇੱਕ ਐਸਾ ਦੇਸ਼ ਹੈ ਜਿਹੜਾ ਆਪਣਾ ਪ੍ਰੋਡਕਟ ਬਣਾ ਵੀ ਸਕਦਾ ਹੈ ਔਰ ਆਪਣਾ ਪ੍ਰੋਡਕਟ ਖਪਤ ਵੀ ਕਰ ਸਕਦਾ ਸਾਡੀ 140 ਕਰੋੜ ਦੀ ਆਬਾਦੀ ਹੈ ਇਹ ਸਾਡਾ ਐਸੈਟ ਹੈ ਤਾਂ ਹੀ ਵਿਦੇਸ਼ੀ ਦੇਸ਼ ਜਿਹੜੇ ਅਗੇ ਨੇ ਚਾਹੁੰਦੇ ਨੇ ਕਿ ਹਿੰਦੁਸਤਾਨ ਦਾ ਬਾਜ਼ਾਰ ਖੋਲ੍ਹਿਆ ਜਾਵੇ ਔਰ ਅਸੀਂ ਇੱਥੇ ਆਪਣਾ ਮਾਲ ਡੰਪ ਕਰ ਸਕੀਏ ਲੇਕਿਨ ਪ੍ਰਧਾਨ ਮੰਤਰੀ ਜੀ ਦਾ ਕਿ ਅਸੀਂ ਆਪਣੇ ਦੇਸ਼ ਨੂੰ ਆਤਮ ਨਿਰਭਰ ਬਣਾਣਾ ਹੈ ਭਾਰਤੀ ਕਿਸਾਨ ਯੂਨੀਅਨ ਇਕਤਾ ਔਰ ਗ੍ਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਵਲੋਂ ਹਾਲੀ ਦੇ ਵਿੱਚ ਸ਼ੰਭੂ ਤੇ ਖਨੌਰੀ ਮੋਰਚੇ ਬਾਰੇ ਦਿੱਤੇ ਗਏ ਬਿਆਨਾਂ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲਾ ਅਹਿਮ ਬਿਆਨ ਸਾਹਮਣੇ ਆਇਆ ਜਗਜੀਤ ਸਿੰਘ ਡੱਲੇਵਾਲਾ ਨੇ ਉਗਰਾਹਾ ਦੇ ਬਿਆਨ ਨੂੰ ਲੈ ਕੇ ਜਿੱਥੇ ਆਪਣੀ ਅਸਹਿਮਤੀ ਜਤਾਈ ਹੈ ਉੱਥੇ ਹੀ ਉਗਰਾਹਾ ਦੇ ਬਿਆਨਾਂ ਦੇ ਉੱਤੇ ਵੱਡੇ ਸਵਾਲ ਵੀ ਖੜੇ ਕੀਤੇ ਨੇ ਮੈਂ ਪੁੱਛਣਾ ਚਾਹਣਾ ਹੈ ਉਗਰਾਹਾ ਸਾਹਿਬ ਨੂੰ ਉਹ ਲੋਕ ਇਹਦਾ ਫੈਸਲਾ ਕਰਨ ਇਸ ਗੱਲ ਦਾ ਜਿਹੜੀ ਮੈਂ ਗੱਲ ਕਹਿਣੀ ਚਾਹਣਾ ਹੈ ਕਿ ਅਸੀਂ ਸਰਕਾਰ ਨਾਲ ਸਹਿਮਤੀ ਨਾਲ ਲੜੇ ਆ ਜਾਂ ਫਿਰ ਇਹ ਸਰਕਾਰ ਨਾਲ ਸਹਿਮਤੀ ਦੇ ਦਾ ਪ੍ਰਗਟਾਵਾ ਕਰ ਰਹੇ ਨੇ ਅਸੀਂ ਮੋਰਚਾ ਲੜ ਰਹੇ ਆ ਚੱਲਦੇ ਮੋਰਚੇ ਦੇ ਦੌਰਾਨ ਜਦੋਂ ਦੋਨੋਂ ਫੋਰਮ ਆਪਣੀ ਆਪਣੀ ਥਾਂ ਤੇ ਲੜ ਰਹੇ ਨੇ ਉਸ ਚੱਲ ਰਹੇ ਮੋਰਚੇ ਦੇ ਦੌਰਾਨ ਉਗਰਾਹਾ ਸਾਹਿਬ ਨੇ ਕਈ ਵਾਰ ਜਦੋਂ ਸਰਕਾਰ ਗੱਲਬਾਤ ਦੇ ਟੇਬਲ ਤੇ ਆਉਣ ਦੀ ਗੱਲ ਕਰਦੀ ਸੀ ਉਸੇ ਵੇਲੇ ਉਹ ਗੁਰਾਹ ਸਾਹਿਬ ਦੀ ਵੀਡੀਓ ਆ ਜਾਂਦੀ ਸੀ ਗੱਲ ਬਹੁਤ ਵੱਡੀ ਹੈ ਜੀ ਸਰਕਾਰ ਐ ਮੰਨਣੀ ਨਹੀਂ ਇਹ ਥੋੜੇ ਨੇ ਪਰ ਅਕਲ ਦਾ ਭਲੇਖਾ ਉਸ ਵੇਲੇ ਨਿਕਲ ਜਾਣਾ ਚਾਹੀਦਾ ਸੀ ਇਹਦਾ ਤੇ ਜਦੋਂ ਥੋੜਿਆਂ ਨੇ ਵੀ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਰਕਾਰ ਨੂੰ ਮੁੜ ਦੁਬਾਰਾ ਗੱਲਬਾਤ ਦੇ ਟੇਬਲ ਤੇ ਲੈ ਕੇ ਜਾਂਦਾ ਮੈਂ ਅਗਲੀ ਗੱਲ ਕਹਿਣੀ ਚਾਹੁੰਦਾ ਬੇਤ ਜੀ ਕੋ ਕੋ ਸੋਚ ਕੇ ਦੱਸਿਓ ਆਪਾਂ ਸਰਕਾਰ ਦੇ ਉੱਤੇ ਵੱਡਾ ਪ੍ਰੈਸ਼ਰ ਬਣਾਉਣ ਦੇ ਲਈ 4 ਜਨਵਰੀ ਦਾ ਪ੍ਰੋਗਰਾਮ ਰੱਖਿਆ ਆਪਣੇ 4 ਜਨਵਰੀ ਦੇ ਖਨੌਰੀ ਪ੍ਰੋਗਰਾਮ ਜਿਹਦੇ ਵਿੱਚ ਖੇਤ ਤੋਂ ਪੌਣੇ 2 ਲੱਖ 2 ਲੱਖ ਕਿਸਾਨਾਂ ਨੇ ਮਜ਼ਦੂਰਾਂ ਨੇ ਹੋਰ ਪੰਜਾਬੀਆਂ ਨੇ ਉਹਦੇ ਵਿੱਚ ਹਰਿਆਣੇ ਦੇ ਲੋਕਾਂ ਨੇ ਰਾਜਸਥਾਨ ਯੂਪੀ ਮੱਧ ਪ੍ਰਦੇਸ਼ ਤੱਕ ਦੇ ਕਿਸਾਨਾਂ ਨੇ ਉਹਦੇ ਵਿੱਚ ਸ਼ਮੂਲੀਅਤ ਕੀਤੀ ਆ ਤੇ ਮੈਂ ਪੁੱਛਣਾ ਚਾਹਣਾ ਸਾਡੇ ਇਸ ਵੀਰ ਨੂੰ ਵੀ ਫਿਰ ਸਾਡੇ ਉਹ ਚਾਰ ਵਾਲੇ ਪ੍ਰੋਗਰਾਮ ਦੇ ਪੈਨ ਬਰਾਬਰ ਉਸੇ ਦਿਨ ਤੁਹਾਨੂੰ ਜਿਹੜਾ ਪ੍ਰੋਗਰਾਮ ਰੱਖਿਆ ਉਹ ਕਾਦੇ ਲਈ ਰੱਖਿਆ ਸੀ ਕੀ ਮਤਲਬ ਸੀ ਉਹਦਾ ਪੰਜਾਬ ਦੇ ਰਾਜਪਾਲ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਨਵੀਂ ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਆਪਣੀ ਇਸ ਮੁਲਾਕਾਤ ਦੇ ਵਿੱਚ ਉਹਨਾਂ ਪੰਜਾਬ ਤੇ ਚੰਡੀਗੜ੍ਹ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਪ੍ਰਧਾਨ ਮੰਤਰੀ ਦੇ ਨਾਲ ਗੱਲਬਾਤ ਕੀਤੀ ਹੈ ਤੇ ਹੜ੍ਹਾਂ ਤੋਂ ਬਾਅਦ ਹੋਏ ਵਿਨਾਸ਼ਕਾਰੀ ਤਬਾਹੀ ਦੇ ਵਿੱਚ ਇਸ ਦੇ ਨਾਲ ਨਜਿੱਠਣ ਦੇ ਲਈ ਚੁੱਕੇ ਜਾ ਰਹੇ ਕਦਮਾਂ ਬਾਰੇ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਗੁਲਾਬਜੰਤ ਕੁਟਾਰੀਆ ਨੇ ਪਾਕਿਸਤਾਨ ਦੇ ਨਾਲ ਲੱਗਦੀ ਅੰਤਰਰਾਸ਼ਟਰੀ ਸਰਹੱਦੀ ਦੀ ਸੁਰੱਖਿਆ, ਵਿਕਾਸ ਸੰਬੰਧੀ ਚਿੰਤਾਵਾਂ ਤੇ ਵੀ ਵਿਚਾਰ-ਚਰਚਾ ਪ੍ਰਧਾਨ ਮੰਤਰੀ ਨਾਲ ਕੀਤੀ ਹੈ। ਉਹਨਾਂ ਨੇ ਕੇਂਦਰ ਸਰਕਾਰ ਨੂੰ ਇਹਨਾਂ ਸੰਵੇਦਨਸ਼ੀਲ ਖੇਤਰਾਂ ਦੇ ਵਿੱਚ ਇਕਾਈਆਂ ਸਥਾਪਿਤ ਕਰਨ ਦੇ ਲਈ ਉਦਯੋਗਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਜ਼ੋਰ ਦਿੱਤਾ ਇਸ ਦੇ ਨਾਲ ਨਾਲ ਨੌਜਵਾਨਾਂ ਲਈ ਰੋਜ਼ਗਾਰ ਦੇ ਮੌਕੇ ਪੈਦਾ ਕਰਨ ਦੀ ਗੱਲਬਾਤ ਵੀ ਉਹਨਾਂ ਵੱਲੋਂ ਪ੍ਰਧਾਨ ਮੰਤਰੀ ਦੇ ਨਾਲ ਕੀਤੀ ਗਈ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਐਂਟੀ ਡਰੋਨ ਸਿਸਟਮ ਅਤੇ ਹਾਈ ਡੈਫੀਨੇਸ਼ਨ ਕੈਮਰੇ ਲਗਾ ਕੇ ਅੰਤਰਰਾਸ਼ਟਰੀ ਸਾਧਾ ਤੇ ਚੌਕਸੀ ਨੂੰ ਮਜ਼ਬੂਤ ਬਣਾਉਣ ਦੀ ਮਹੱਤਤਾ ਵੀ ਇਸ ਮੀਟਿੰਗ ਦੇ ਵਿੱਚ ਜ਼ੋਰ ਦਿੱਤਾ। ਇਸ ਦੇ ਨਾਲ ਨਾਲ ਉਹਨਾਂ ਸਿੱਖਿਆ ਦੇ ਮੋਰਚੇ ਤੇ ਪ੍ਰਧਾਨ ਮੰਤਰੀ ਨੂੰ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਨਵੀਂ ਸਿੱਖਿਆ ਨੀਤੀ ਲਾਗੂ ਕਰਨ ਬਾਰੇ ਵੀ ਜਾਣਕਾਰੀ ਦਿੱਤੀ ਹੈ। ਉਹਨਾਂ ਦੱਸਿਆ ਕਿ ਸੰਸਥਾਵਾਂ ਨੂੰ NAAC ਦੇ ਨਾਲ ਮਾਨਤਾ ਦੇ ਕੇ ਉੱਚ ਸਿੱਖਿਆ ਦੀ ਗੁਣਵੱਤਾ ਦੇ ਵਿੱਚ ਸੁਧਾਰ ਕਰਨ ਦੇ ਯਤਨ ਵੀ ਕੀਤੇ ਜਾ ਰਹੇ ਨੇ। ਉਹਨਾਂ ਨੇ ਰਾਜਾਂ ਦੇ ਵਿੱਚ ਚੱਲ ਰਹੇ ਨਸ਼ਾ ਜਾਗਰੂਕਤਾ ਮੁਹਿੰਮਾਂ ਬਾਰੇ ਵੀ ਪ੍ਰਧਾਨ ਮੰਤਰੀ ਨੂੰ ਜਾਣਕਾਰੀ ਦਿੱਤੀ ਹੈ। ਤੇ ਹੁਣ ਜਾਂਦੇ ਜਾਂਦੇ ਪੰਜਾਬ ਦੇ ਮੌਸਮ ਤੇ ਪਾਉਨੇ ਆ ਇੱਕ ਨਜ਼ਰ। ਸਵੇਰੇ ਦੇ ਵਿੱਚੋਂ ਮੌਨਸੂਨ ਵਿਦਾ ਹੋ ਚੁੱਕਾ ਹੈ। 5 ਦਿਨ ਇੱਕ ਹੀ ਥਾਂ ਰੁਕਣ ਤੋਂ ਬਾਅਦ ਇਹ ਸੋਮਵਾਰ ਨੂੰ ਸੂਬੇ ਦੇ ਵਿੱਚੋਂ ਸਮਾਪਤ ਹੋ ਗਿਆ ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਮਾਨਸੂਨ ਪੂਰੀ ਤਰ੍ਹਾਂ ਦੇ ਨਾਲ ਅਲਵਿਦਾ ਕਹਿ ਚੁੱਕਾ ਹੈ ਇਸ ਦੇ ਨਾਲ ਨਾਲ ਸਾਲ ਦੇ ਵਿੱਚ ਆਮ ਨਾਲੋਂ 48% ਵੱਧ ਬਰਸਾਤ ਇਸ ਸਾਲ ਤਰਜ ਕੀਤੀ ਗਈ ਹੈ ਇਸ ਮੀਂਹ ਤੋਂ ਬਾਅਦ ਹੁਣ ਸੂਬੇ ਦੇ ਵਿੱਚ ਤਾਪਮਾਨ ਦੇ ਵਿੱਚ ਲਗਾਤਾਰ ਵਾਧਾ ਦੇਖਣ ਨੂੰ ਮਿਲ ਰਿਹਾ ਹੈ ਬਰਸਾਤ ਦਾ ਸੀਜ਼ਨ ਖਤਮ ਹੋਣ ਤੋਂ ਬਾਅਦ ਸੂਬੇ ਦੇ ਵਿੱਚ ਇੱਕ ਵਾਰ ਫਿਰ ਤੋਂ ਕੜਕ ਵਿੱਚ ਧੁੱਪ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ ਕਈ ਜਗ੍ਹਾ ਤੇ ਤਾਪਮਾਨ 35 ਡਿਗਰੀ ਤੱਕ ਰਿਕਾਰਡ ਕੀਤਾ ਗਿਆ ਹੈ ਤੇ ਸੂਬੇ ਦੇ ਵਿੱਚ 1 ਜੂਨ ਤੋਂ ਲੈ ਕੇ ਹੁਣ ਤੱਕ 621 ਮਿਲੀਮੀਟਰ ਬਰਸਾਤ ਦਰਜ ਕੀਤੀ ਗਈ ਹੈ ਜੋ ਕਿ ਆਮ ਬਰਸਾਤ ਤੋਂ ਆਮ ਬਰਸਾਤ ਜੋ ਕਿ 420.9 ਮਿਲੀਮੀਟਰ ਹੁੰਦੀ ਹੈ ਇਸ ਤੋਂ ਕਾਫੀ ਜ਼ਿਆਦਾ ਸੋ ਇਸ ਸਾਲ ਸੂਬਾ ਹੜ੍ਹਾਂ ਦੇ ਨਾਲ ਜੁੜਦਾ ਰਿਹਾ ਮੌਨਸੂਨ ਸੀਜ਼ਨ ਦੇ ਦੌਰਾਨ ਇਸ ਦੌਰਾਨ ਪੰਜਾਬ ਦੇ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਬੇਹੱਦ ਉੱਚਾ ਹੋ ਗਿਆ ਸੀ ਤੇ ਹੁਣ ਮੌਨਸੂਨ ਦਾ ਸੀਜ਼ਨ ਖਤਮ ਹੋਣ ਤੋਂ ਬਾਅਦ ਇੱਕ ਵਾਰ ਫਿਰ ਤੋਂ ਗਰਮੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹਾਲਾਂਕਿ ਗਰਮੀ ਦਾ ਪ੍ਰਕੋਪ ਉਨਾ ਜ਼ਿਆਦਾ ਨਹੀਂ ਹੈ ਗਰਮੀ ਆਪਣੇ ਸਿਖਰ ਦੇ ਵਿੱਚ ਜਦੋਂ ਸੀ ਤਾਂ ਤਾਪਮਾਨ 42-43 ਡਿਗਰੀ ਤੱਕ ਵੀ ਪਹੁੰਚ ਗਿਆ ਸੀ ਕਈ ਇਲਾਕਿਆਂ ਦੇ ਵਿੱਚ ਇਸ ਤੋਂ ਜ਼ਿਆਦਾ ਤਾਪਮਾਨ ਦੇਖਣ ਨੂੰ ਮਿਲਿਆ ਪਰ ਇਸ ਵੇਲੇ ਮੌਨਸੂਨ ਖਤਮ ਹੋਣ ਤੋਂ ਬਾਅਦ 35-36 ਡਿਗਰੀ ਤਾਪਮਾਨ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਿਆ ਸੋ 22 ਨਵੰਬਰ 2025 ਨੂੰ ਸਵੇਰੇ 6 ਵਜੇ ਤੱਕ ਹਿਮਾਚਲ ਪ੍ਰਦੇਸ਼ ਦੇ ਪੌਂਗ ਡੈਮ ਦੇ ਵਿੱਚ ਜੇ ਪਾਣੀ ਦੇ ਪੱਧਰ ਦੀ ਗੱਲ ਕਰੀਏ ਤਾਂ 1 ਲੱਖ ਮਾਫ ਕਰਨਾ 1391.84 ਫੁੱਟ ਦਰਜ ਕੀਤਾ ਗਿਆ ਸੀ ਸੋ ਇਸ ਸਮੇਂ ਡੈਮ ਦੇ ਵਿੱਚ 17786 ਕਿਊਸਿਕ ਪਾਣੀ ਵਹਿ ਰਿਹਾ ਸੋ ਦਰਿਆਵਾਂ ਦੇ ਵਿੱਚ ਅਤੇ ਡੈਮਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਲਗਾਤਾਰ ਘਟ ਹੋ ਰਿਹਾ ਸੋ ਖਤਰੇ ਵਾਲੀ ਹੁਣ ਕੋਈ ਗੱਲ ਨਹੀਂ ਹੈ ਇਸ ਕਰਕੇ ਕਿਉਂਕਿ ਮੌਨਸੂਨ ਦਾ ਸੀਜ਼ਨ ਵੀ ਲਗਭਗ ਖਤਮ ਹੋ ਚੁੱਕਾ ਹੈ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੇਕਰ ਤਾਪਮਾਨ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਤਾਪਮਾਨ 36.8 ਡਿਗਰੀ ਲੁਧਿਆਣਾ ਦੇ ਸਮਰਾਲਾ ਵਿੱਚ ਦਰਜ ਕੀਤਾ ਗਿਆ ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਤਾਪਮਾਨ 34.8 ਡਿਗਰੀ ਲੁਧਿਆਣਾ ਦੇ ਵਿੱਚ 35 ਡਿਗਰੀ ਪਟਿਆਲਾ ਦੇ ਵਿੱਚ 35.4 ਡਿਗਰੀ ਤੇ ਪਠਾਨਕੋਟ ਦੇ ਵਿੱਚ 34.7 ਡਿਗਰੀ ਤਾਪਮਾਨ ਦਰਜ ਕੀਤਾ ਗਿਆ ਖਬਰਾਂ ਦੇ ਇਸ ਖਾਸ ਬੁਲੇਟਨ ਦੇ ਵਿੱਚ ਫਿਲਹਾਲ ਇੰਨਾ ਹੀ ਹੁਣ ਮੈਨੂੰ ਦਿਓ ਇਜਾਜ਼ਤ ਬਹੁਤ-ਬਹੁਤ ਧੰਨਵਾਦ ਵਿਸ਼ਵ ਵਾਰਤਾ ਦੇਖ ਰਹੇ ਦਰਸ਼ਕਾਂ ਦਾ ਖਬਰਾਂ ਦੇ ਇਸ ਖਾਸ ਬੁਲੇਟਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਬੁਲੇਟਨ ਦੀ ਕਰਦੇ ਹਾਂ ਸ਼ੁਰੂਆਤ ਸਭ ਤੋਂ ਜ਼ਰੂਰੀ ਤੇ ਅਹਿਮ ਖਬਰ ਦੇ ਨਾਲ ਪੰਜਾਬ ਦੇ ਕੈਬਨਟ ਦੀ ਅਹਿਮ ਮੀਟਿੰਗ ਅੱਜ ਚੰਡੀਗੜ੍ਹ ਵਿਖੇ ਮੁੱਖ ਮੰਤਰੀ ਦੀ ਰਿਹائش ਤੇ ਕੀਤੀ ਜਾਵੇਗੀ ਇਸ ਮੀਟਿੰਗ ਦੇ ਵਿੱਚ ਹਰ ਨਿਯਮਾਂ ਸੰਬੰਧੀ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਵੇਗੀ ਇਸ ਤੋਂ ਇਲਾਵਾ 26 ਤਰੀਕ ਤੋਂ ਸ਼ੁਰੂ ਹੋਣ ਵਾਲੇ ਵਿਧਾਨ ਸਭਾ ਦੇ ਖਾਸ ਸੈਸ਼ਨ ਨੂੰ ਲੈ ਕੇ ਵੀ ਇਸ ਮੀਟਿੰਗ ਦੇ ਵਿੱਚ ਵਿਚਾਰ ਚਰਚਾਵਾਂ ਹੋਣਗੀਆਂ ਤੁਹਾਨੂੰ ਦੱਸ ਦਿਆਂ ਕਿ ਸੂਬਾ ਸਰਕਾਰ ਨੇ ਹੜ੍ਹਾਂ ਦੀਆਂ ਸਥਿਤੀਆਂ ਦੇ ਨਾਲ ਨਜਿੱਠਣ ਦੇ ਲਈ 26 ਤੋਂ ਲੈ ਕੇ 29 ਸਤੰਬਰ ਤੱਕ ਵਿਧਾਨ ਸਭਾ ਦੇ ਖਾਸ ਸੈਸ਼ਨ ਨੂੰ ਬੁਲਾਇਆ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ ਅੱਜ 24 ਸਤੰਬਰ ਨੂੰ ਸੈਸ਼ਨ ਤੋਂ ਪਹਿਲਾਂ ਇੱਕ ਕੈਬਨਿਟ ਮੀਟਿੰਗ ਬੁਲਾਈ ਗਈ ਹੈ ਕੈਬਨਿਟ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਨਿਵਾਸ ਥਾਂ ਤੇ ਮੀਟਿੰਗ ਰੱਖੀ ਗਈ ਹੈ ਹੜ੍ਹਾਂ ਦੇ ਨੁਕਸਾਨ ਦੀ ਪਰਪਾਈ ਦੇ ਲਈ ਬਣਾਏ ਗਏ ਨਿਯਮਾਂ ਨੂੰ ਮਨਜ਼ੂਰੀ ਦੇ ਲਈ ਵਿਧਾਨ ਸਭਾ ਦੇ ਖਾਸ ਸੈਸ਼ਨ ਦੇ ਵਿੱਚ ਆ ਗੱਲਬਾਤ ਕੀਤੀ ਜਾਵੇਗੀ ਇਸ ਸੰਬੰਧੀ ਖਾਸ ਸੈਸ਼ਨ ਦੇ ਵਿੱਚ ਕਈ ਪ੍ਰਸਤਾਵ ਵੀ ਪੇਸ਼ ਕੀਤੇ ਜਾਣਗੇ ਇਸ ਸੰਬੰਧੀ ਸੂਬਾ ਸਰਕਾਰ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਹੈ ਅੱਜ ਦੁਪਹਿਰ 12 ਵਜੇ ਤੱਕ ਇਹ ਮੀਟਿੰਗ ਸ਼ੁਰੂ ਹੋਣ ਦੀ ਸੰਭਾਵਨਾ ਦਿਤਾਈ ਗਈ ਹੈ ਇਸ ਮੀਟਿੰਗ ਦੇ ਵਿੱਚ ਸੂਬਾ ਸਰਕਾਰ ਦੇ ਕੈਬਨਿਟ ਮੰਤਰੀ ਤੇ ਵਿਧਾਇਕ ਮੌਜੂਦ ਹੋਣਗੇ ਤੁਹਾਨੂੰ ਦੱਸ ਦਈਏ ਵਿਧਾਨ ਸਭਾ ਸੈਸ਼ਨ 24 ਤਰੀਕ ਤੋਂ ਲੈ ਕੇ 29 ਸਤੰਬਰ ਤੱਕ ਸੱਦਿਆ ਗਿਆ ਹੈ ਤੇ ਇਸ ਇਸ ਦੇ ਵਿੱਚ 27 ਅਤੇ 28 ਸਤੰਬਰ ਨੂੰ ਸ਼ਨੀਵਾਰ ਅਤੇ ਐਤਵਾਰ ਹੈ ਜਿਸ ਕਾਰਨ ਇਹਨਾਂ ਦੋ ਦਿਨਾਂ ਦੇ ਵਿੱਚ ਜਨਤਕ ਛੁੱਟੀਆਂ ਰਹਿ ਗਈਆਂ ਤੇ ਇਸ ਤੋਂ ਇਲਾਵਾ ਅਸਲ ਦੇ ਵਿੱਚ ਇਹ ਸੈਸ਼ਨ ਦੋ ਦਿਨਾਂ ਦਾ ਹੀ ਹੈ ਤੇ ਉਧਰ ਪੰਜਾਬ ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਐਮਪੀ ਮੀਤ ਹੇਰ ਦੇ ਵੱਲੋਂ ਮੁੱਖ ਮੰਤਰੀ ਵੱਲੋਂ ਸ਼ੁਰੂ ਕੀਤੀ ਗਈ 10 ਲੱਖ ਰੁਪਏ ਦੀ ਬੀਮਾ ਯੋਜਨਾ ਦੇ ਸੰਬੰਧ ਦੇ ਵਿੱਚ ਆਪਣਾ ਪ੍ਰतिकਰਮ ਜ਼ਾਹਿਰ ਕੀਤਾ ਗਿਆ ਉਹਨਾਂ ਕਿਹਾ ਕਿ ਮੁੱਖ ਮੰਤਰੀ ਵੱਲੋਂ ਸ਼ੁਰੂ ਕੀਤੀ ਗਈ